ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਕੁੱਕੂ ਤੇ ਅੱਜ ਅਸੀਂ ਖੜ੍ਹੇ ਹਾਂ ਜੀ ਪਿੰਡ ਬੱਗੇਆਣਾ। ਬੱਗੇਆਣਾ ਸਾਡਾ ਖੁਦ ਦਾ ਪਿੰਡ ਹੈ ਤੇ ਨਵੀਂ ਪੰਚਾਇਤ ਨੇ ਬਹੁਤ ਸੋਹਣੀ ਪਹਿਲ ਕੀਤੀ ਹੈ ਕਿ ਜਿਹੜਾ ਸੜਕ ਦਾ ਥਾਂ ਸੀ ਨਾ, ਉਹ ਰੁਕਿਆ ਪਿਆ ਸੀ, ਚਾਰੇ ਪਾਸੇ ਮਿੱਟੀ ਮਿੱਟੀ ਇਕੱਠੀ ਕਰਕੇ ਰੱਖੀ ਪਈ ਸੀ ਜਨਤਾ ਦੀ। ਪਰ ਇਹਨਾਂ ਨੇ ਯਾਰ ਬਹੁਤ ਸੋਹਣਾ ਕੰਮ ਕੀਤਾ ਵੀ ਆਹ ਨਾ ਸੜਕ ਖੁੱਲ੍ਹੀ ਕਰ ਰਹੇ ਆ ਤੇ ਮੈਂ ਤਾਂ ਇਹਨੂੰ ਮੰਨੂਗਾ ਵੀ ਬਹੁਤ ਸੋਹਣੀ ਪਹਿਲ ਕੀਤੀ ਇਹਨਾਂ ਨੇ। ਤੇ ਦਿਖਾਉਣੇ ਤੁਹਾਨੂੰ ਵੀ ਇਹ ਜਿਹੜਾ ਕੰਮ ਚੱਲ ਰਿਹਾ, ਇਹ ਪੰਚਾਇਤ ਦੇ ਥਰੂ ਚੱਲ ਰਿਹਾ ਤੇ ਲੋਕਾਂ ਨੇ ਵੀ ਪੰਚਾਇਤ ਦੀ ਮੰਨੀ ਹੈ, ਬਹੁਤ ਸੋਹਣੀ ਗੱਲ ਹੈ। ਤੇ ਇਹ ਕੰਮ ਹੋਣੇ ਚਾਹੀਦੇ, ਹਰ ਪਿੰਡ ਦੇ ਵਿੱਚ ਹੋਣੇ ਚਾਹੀਦੇ ਆ। ਹੁਣ ਆਰਾਮ ਨਾਲ ਹੀ ਦੋ ਤਿੰਨ ਚੀਜ਼ਾਂ ਕ੍ਰੋਸ ਕਰ ਜਿਆ ਕਰਨਗੀਆਂ। ਤੇ ਪਹਿਲਾਂ ਬਹੁਤ ਜ਼ਿਆਦਾ ਭੀੜ ਸੰਘੀੜ ਹੁੰਦੀ ਸੀਗੀ, ਇੱਕ ਚੀਜ਼ ਲੰਘਦੀ ਸੀ ਤੇ ਦੂਜੀ ਨੂੰ ਲੰਘਣ ਨੂੰ ਥਾਂ ਨਹੀਂ ਹੁੰਦਾ ਸੀ। ਤੇ ਆਓ ਦਿਖਾਉਣੇ ਤੁਹਾਨੂੰ ਕਿੱਦਾਂ ਚੱਲ ਰਿਹਾ ਕੰਮ। ਇਹ ਟਰੈਕਟਰ ਲਾਇਆ ਸਰਪੰਚ ਸਾਹਿਬ ਨੇ ਆਪਦਾ ਤੇ ਖਰਚਾ ਵੀ ਖੁਦ ਹੀ ਕਰ ਰਹੇ ਆ, ਹਨਾ। ਤੇ ਵਧੀਆ ਕੰਮ ਆ ਯਾਰ, ਕੰਮ ਇਦਾਂ ਦੇ ਕਰਨੇ ਚਾਹੀਦੇ ਆ। ਅੱਗੇ ਵੀ ਤੁਹਾਨੂੰ ਦਿਖਾਉਣੇ ਆ, ਰਸਤਾ ਬਹੁਤ ਖੁੱਲ੍ਹਾ ਹੋ ਚੁੱਕਿਆ, ਹਨਾ। ਤੇ ਕਰਨੇ ਚਾਹੀਦੇ ਯਾਰ ਇਦਾਂ ਦੇ ਕੰਮ।
ਸਾਡੇ ਪਿੰਡ ਦੀ ਸੜਕ ਬਣ ਰਹੀ ਆ।
ਪਹਿਲਾਂ ਰਸਤਾ ਸਿਰਫ ਸੜਕ ਸੜਕ ਦਾ ਹੀ ਸੀ ਤੇ ਹੁਣ ਸਾਰਾ ਰਸਤਾ ਨਾ ਖੁੱਲ੍ਹਾ ਹੋ ਚੁੱਕਿਆ। ਬਹੁਤ ਵਧੀਆ ਕੰਮ ਹੋਇਆ ਯਾਰ। ਤੇ ਜੇ ਤੁਹਾਨੂੰ ਲੱਗਦਾ ਵੀ ਇਦਾਂ ਹੋਣਾ ਚਾਹੀਦਾ ਨਾ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਪਹੁੰਚ ਸਕੇ, ਸਾਰੇ ਪਿੰਡਾਂ 'ਚ ਇਦਾਂ ਦੇ ਕੰਮ ਹੋ ਸਕਣ, ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤਿੰਨ ਚਾਰ ਟਰੈਕਟਰ ਲੱਗੇ ਆ ਤੇ ਸਾਰੇ ਕੰਮ ਕਰ ਰਹੇ ਆ। ਤੇ ਹੁਣ ਕਿਸੇ ਹੋਰ ਪਾਸੇ ਵੀ ਇਹਨਾਂ ਨੇ ਜਾ ਕੇ ਮੇਰੇ ਹਿਸਾਬ ਨਾਲ ਵੀ ਸਫਾਈ ਕਰਨੀ ਹੈ। ਤੇ ਸਾਰੀ ਹੀ ਫਿਰਨੀ ਦੀ ਸਫਾਈ ਹੋ ਰਹੀ ਆ ਤੇ ਮੈਂਬਰ, ਸਰਪੰਚ, ਸਾਰੀ ਹੀ ਪੰਚਾਇਤ ਨਾਲ ਹੈ। ਤੇ ਇਹ ਆ ਜੀ ਸਾਡੇ ਮੈਂਬਰ ਸਾਹਿਬ। ਮੈਂਬਰ ਸਾਹਿਬ, ਕੰਮ ਬਹੁਤ ਸੋਹਣਾ ਕਰ ਰਹੇ ਆ।
ਧੰਨਵਾਦ ਜੀ ਤੁਹਾਡੇ ਜਿਹੜੇ ਤੁਸੀਂ।
ਤੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਇਹੋ ਹੀ ਆਹਣਾ ਵੀ ਆਪੋ ਆਪਣੇ ਬਾਰ ਗੇਟ ਸਾਫ਼ ਰੱਖੋ, ਆਪ ਨੂੰ ਸੋਹਣੇ ਲੱਗਣੇ ਆ। ਜੇ ਗੰਦ ਆਪਾਂ ਪਾਵਾਂਗੇ ਤਾਂ ਸਾਂਭਣਾ ਵੀ ਆਪ ਹੀ ਹੈ।
ਠੀਕ ਹੈ ਜੀ।
ਜੇ ਸਰਕਾਰਾਂ ਨੇ ਸੜਕਾਂ ਬਣਾ ਦਿੱਤੀਆਂ, ਸੰਭਾਲ ਤਾਂ ਆਪਾਂ ਹੀ ਕਰਨੀ ਆਪ।
ਸਹੀ ਹੈ ਜੀ। ਤੁਹਾਡੀ ਪੰਚਾਇਤ ਨੇ ਬਹੁਤ ਵੱਡੀ ਪਹਿਲ ਕੀਤੀ ਹੈ ਤੇ
ਅਸੀਂ ਤਾਂ ਜੀ ਆਪਦੇ ਵੱਲੋਂ ਕੀਤੀ ਆ, ਧੰਨਵਾਦ ਅਸੀਂ ਕਰਦੇ ਹਾਂ ਇਹਨਾਂ ਲੋਕਾਂ ਦਾ ਵੀ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
ਜਿਨ੍ਹਾਂ ਦੇ ਨਾਲ ਸਾਡਾ ਸਹਿਯੋਗ ਅੱਜ।
ਇਹਨਾਂ ਸਾਡਾ ਸਾਥ ਦਿੱਤਾ ਜਿਨ੍ਹਾਂ ਨੇ।
ਠੀਕ ਠੀਕ ਹੈ ਜੀ।
ਕਿਸੇ ਨੇ ਭੈਣ ਭਰਾ ਨੇ ਸਾਨੂੰ ਨਹੀਂ ਆਖਿਆ ਵੀ ਨਾ ਚੱਕੋ ਸਾਡੇ ਬਾਰਾਂ ਚੋਂ।
ਠੀਕ ਹੈ ਜੀ।
ਸਭ ਨੇ ਆਪ ਸਾਨੂੰ ਸਹਿਯੋਗ ਦਿੱਤਾ।
ਯਾਨੀ ਸਾਰਿਆਂ ਦਾ ਸਹਿਯੋਗ ਰਿਹਾ ਇਹਦੇ ਵਿੱਚ।
ਸਾਰਿਆਂ ਦਾ ਸਹਿਯੋਗ ਰਿਹਾ ਇਹਦੇ ਚ, ਅੱਗੇ ਵਾਸਤੇ ਵੀ ਰਵੇ।
ਠੀਕ ਹੈ ਜੀ। ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਦਾਂ ਦੇ ਕੰਮ ਪਿੰਡਾਂ 'ਚ ਹੁੰਦੇ ਰਹਿਣ, ਹਨਾ। ਤੇ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਮੈਂ ਵਾਰ-ਵਾਰ ਕਹਿਣਾ ਕਿ ਤਾਂ ਜੋ ਇਹੋ ਜਿਹੇ ਕੰਮ ਜਿਹੜੇ ਪਿੰਡਾਂ ਦੇ ਵਿੱਚ ਹੁੰਦੇ ਰਹਿਣ ਤੇ ਪਿੰਡਾਂ 'ਚ ਹੁੰਦੀ ਰਵੇ ਸਫਾਈ ਤੇ ਪਿੰਡ ਵੀ ਯਾਰ ਸ਼ਹਿਰਾਂ ਵਾਂਗੂ ਸੋਹਣੇ ਸੋਹਣੇ ਲੱਗਣ, ਹਨਾ। ਤੇ ਸਾਡੇ ਕੀ ਹੁੰਦਾ ਯਾਰ, ਬਾਰ 'ਚ ਗਾਰਾ ਪਿਆ ਹੁੰਦਾ, ਉਸੇ ਥਾਂ ਅਸੀਂ ਵੜਨਾ ਹੁੰਦਾ ਤੇ ਸਾਡੇ ਪੈਰਾਂ ਨੂੰ ਹੀ ਗਾਰਾ ਲੱਗਣਾ। ਤੇ ਪਰ ਗੱਲ ਕੀ ਹੈ ਵੀ ਅਸੀਂ ਉਹ ਚੀਜ਼ ਨੂੰ ਨਾ ਗੌਲਦੇ ਨਹੀਂਗੇ ਤੇ ਕਰਨਾ ਚਾਹੀਦਾ, ਆਪਣੇ ਬਾਰਾਂ ਦੀ ਸਫਾਈ ਰੱਖੋ। ਤੇ ਆਪਾਂ ਜਨਤਾ ਅੱਗੇ ਵੀ ਇਹੀ ਅਪੀਲ ਕਰਦੇ ਆਂ ਵੀ ਆਪੋ ਆਪਣੇ ਬਾਰਾਂ ਦੀ ਸਫਾਈ ਰੱਖਿਆ ਕਰੋ, ਕਿਉਂਕਿ ਤੁਹਾਨੂੰ ਹੀ ਸੌਖਾ ਹੈ। ਤੇ ਬਹੁਤ ਬਹੁਤ ਧੰਨਵਾਦ ਜੀ।